ਕਈ ਬਜ਼ੁਰਗਾਂ ਨੂੰ ਰੋਟੀ ਖਵਾਉਂਦੇ ਮਗਰੋਂ ਜਦੋਂ ਚਲੇ ਜਾਂਦੇ ਆ, ਤੇ ਵੈਸੇ ਤਾਂ ਪਤਾ ਨਹੀਂ ਕਿਸੇ ਦਾ ਵੀ ਕਦੋਂ ਕਿਹਨੇ ਚਲੇ ਜਾਣਾ ਇਸ ਦੁਨੀਆ ਤੋਂ, ਹਨਾ?
ਹੂੰ। ਠੀਕ ਹੈ। ਹਾਂ।
ਵੀ ਮਹਾਰਾਜ ਕਹਿੰਦੇ ਅਗਲੇ ਸਾਹ ਦਾ ਨਹੀਂ ਪਤਾ ਕਦੋਂ, ਪਰ ਫਿਰ ਵੀ ਬਜ਼ੁਰਗ ਬੰਦੇ ਦੇ ਚਾਂ ਜਾਣ ਦੇ ਚਾਂਸ ਜ਼ਿਆਦਾ ਹੁੰਦੇ ਆ।
ਹਾਂ।
ਜਦੋਂ ਤੁਸੀਂ ਚਲੇ ਗਏ ਤੇ ਤੁਹਾਨੂੰ ਫਿਰ ਅਸੀਂ ਫਿਰ ਰੋਟੀ ਖਵਾਇਆ ਕਰੀਏ?
ਨਾ।
ਕਿਉਂ?
ਬਿਲਕੁਲ ਨਹੀਂ ਖਵਾਉਣੀ।
ਹਾਂ।
ਜਿਉਂਦਿਆਂ ਦੀ ਸੇਵਾ ਬਥੇਰੀ ਕੀਤੀ ਆ।
ਨਹੀਂ, ਆਪਾਂ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਆ ਵੀ ਜੇ ਜਿਉਂਦਿਆਂ ਦੀ ਸੇਵਾ ਨਹੀਂ ਕਰਦੇ ਕਈ ਬੰਦੇ, ਜਿਉਂਦਿਆਂ ਨੂੰ ਘਰੋਂ ਕੱਢ ਦਿੰਦੇ ਆ, ਤੇ ਬਾਅਦ ਦੇ ਵਿੱਚ ਸਿਆਣੇ ਕਹਿੰਦੇ ਵੀ ਤੁਸੀਂ ਤੁਹਾਡੇ ਬਜ਼ੁਰਗ ਰੋਟੀ ਮੰਗਦੇ ਆ, ਜੇ ਜਿਉਂਦਿਆਂ ਦੀ ਸੇਵਾ ਕੀਤੀ ਹੋਊਗੀ ਤੇ ਉਹ ਦੁਬਾਰਾ ਰੋਟੀ ਮੰਗਣਗੇ ਮਰਿਆਂ ਤੋਂ ਬਾਅਦ ਚ?
ਹੂੰ। ਆਹ। ਹਾਂ। ਹਾਂ। ਬਿਲਕੁਲ ਨਹੀਂ ਮੰਗਦੇ।
ਨਹੀਂ ਮੰਗਦੇ ਨਾ।
ਨਾ।
ਤੇ ਉਹੀ ਆਪਾਂ ਗੱਲ ਸਮਝਾਉਣੀ ਚਾਹੁੰਦੇ ਆ ਲੋਕਾਂ ਨੂੰ ਵੀ ਤੁਹਾਡੀ ਕਿੰਨੀ ਉਮਰ ਹੋ ਗਈ ਹੁਣ? ਸੌ ਦੇ ਨੇੜੇ ਤੇੜੇ ਆ, ਹਨਾ?
ਆਹ। ਹੂੰ।
ਤਾਂ ਜਿਹੜੇ ਲੋਕਾਂ ਨੇ, ਜਿਹੜੇ ਮਾਪਿਆਂ ਬੱਚਿਆਂ ਨੇ ਆਪਦੇ ਮਾਪਿਆਂ ਦੀ ਜਿਉਂਦਿਆਂ ਦੀ ਸੇਵਾ ਕੀਤੀ, ਉਹ ਚਾਹੇ ਉਹਨਾਂ ਦੇ ਜਾਣ ਤੋਂ ਬਾਅਦ 'ਚ ਸੇਵਾ ਕਰਨ ਤੇ ਚਾਹੇ ਨਾ ਕਰਨ, ਉਹ ਉਹਨਾਂ ਨੂੰ ਤੰਗ ਥੋੜ੍ਹੀ ਕਰਨਗੇ, ਹਨਾ?
ਹੂੰ। ਠੀਕ ਠੀਕ ਹੈ। ਹਾਂ।
ਮੰਨਣਾ ਨਾ ਮੰਨਣਾ ਤਾਂ ਆਪਦੀ ਆਪਦੀ ਸੋਚ ਆ, ਪਰ ਜੇ ਜਿਉਂਦਿਆਂ ਦੀ ਕਦਰ ਕਰਨ ਦੀ ਲੋੜ ਆ, ਬਾਅਦ ਚ ਕਿਹੜਾ ਦੇਖਣਾ ਕਿਸੇ ਨੇ।
ਆਹ। ਆਹ।
ਬੇਬੇ, ਜਿਵੇਂ ਕਈ ਵਾਰੀ ਕੋਈ ਵੱਡਾ ਚਲਿਆ ਜਾਂਦਾ, ਵੱਧ ਉਮਰ ਦਾ ਚਲਿਆ ਜਾਂਦਾ, ਤੇ ਲੋਕੀ ਕਹਿੰਦੇ ਵੀ ਇਹਦੀ ਵੱਡੀ ਉਮਰ ਸੀ, ਵੱਡਾ ਕਰਨਾ ਵਾ, ਲੱਡੂ ਜਲੇਬੀਆਂ ਕੱਢਦੇ ਆ, ਕੀ ਕੁਛ ਕਰਦੇ ਆ, ਤਾਂ ਉਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਹਾਂ। ਹੂੰ। ਜਦੋਂ ਜਿਉਂਦਿਆਂ ਦੀ ਸੇਵਾ ਨਹੀਂ ਕੀਤੀ ਤੇ ਮਰਿਆਂ ਦਾ ਕੀ ਫਾਇਦਾ?
ਹਾਂ, ਫਿਰ ਲੋਕਾਂ ਨੂੰ ਵਿਖਾਉਂਦੇ ਆ, ਹੈਨਾ?
ਹਾਂ। ਆਹ।
ਉਹਦੇ ਨਾਲੋਂ ਤਾਂ ਭਲਾ ਦਾਲ ਪ੍ਰਸ਼ਾਦਾ ਹੀ ਹੋਵੇ, ਹੈਂ?
ਬਸ। ਵਧੀਆ।
ਵਧੀਆ ਨਾ, ਦਾਲ ਪ੍ਰਸ਼ਾਦਾ ਹੀ ਹੋਵੇ, ਭੋਗ ਤੇ ਸਾਦਾ ਹੋਵੇ ਬੇਸ਼ੱਕ, ਪਰ ਜਿਉਂਦਿਆਂ ਦੀ ਕਦਰ ਹੋਣੀ ਚਾਹੀਦੀ ਆ।
ਬਸ। ਆਹ।
ਬੇਬੇ, ਮੈਂ ਹੋਰ ਬਹੁਤ ਵੇਖੇ ਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠ ਮਾਰਦੇ ਬਾਅਦ 'ਚ।
ਹਾਂ। ਵੱਧ।
ਉਹ ਨਾ ਫਿਰ ਕੋਈ ਨਾ ਕੋਈ ਲੀਡਰ ਆ ਜਾਂਦਾ ਉਹਨਾਂ ਦਾ, ਉਹ ਕਹਿੰਦੇ ਆ ਵੀ ਫਲਾਨਾ ਐਮ ਐਲ ਏ ਆ ਗਿਆ ਜੀ, ਫਲਾਨਾ ਜੀ, ਇਹਨਾਂ ਨੇ ਆਪਦੇ ਮਾਂ ਦੀ ਬਹੁਤ ਸੇਵਾ ਕੀਤੀ, ਪੁੱਤ ਦੀ ਬਹੁਤ, ਇਹਨਾਂ ਨਾਲ ਲਿੰਕ ਆ ਸਾਡੇ।
ਆਹ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠ ਮਾਰਦੇ ਆ, ਫਿਰ ਵਿਖਾਵੇ ਕਰਦੇ ਆ ਵੱਡੇ ਵੱਡੇ, ਉਹ ਵਿਖਾਉਂਦੇ ਆ, ਹਨਾ?
ਆਹ। ਵੱਡਪੁਣਾ ਵਿਖਾਉਂਦੇ ਆ।
ਜੇ ਜਿਉਂਦਿਆਂ ਦੀ ਕਦਰ ਕਰੀਏ, ਜਿਉ ਮਤਲਬ ਬਾਅਦ 'ਚ ਕਿਹੜਾ ਕਿਸੇ ਨੇ ਦੇਖਣਾ? ਤੁਸੀਂ ਦੇਖਣਾ ਜੇ ਤੁਹਾਡੇ ਮਗਰੋਂ ਰੋਟੀ ਖਵਾਵਾਂਗੇ?
ਹਾਂ, ਬਿਲਕੁਲ ਨਹੀਂ।
ਨਹੀਂ ਦੇਖਣਾ ਨਾ। ਤੇ ਇਹੀ ਅਸੀਂ ਸਮਝਾਉਣਾ ਚਾਹੁੰਦੇ ਹਾਂ ਬੇਬੇ। ਕਈ ਜੇ ਮੈਂ ਇਕੱਲਾ ਵੀਡੀਓ ਬਣਾਉਂਦਾ ਤਾਂ ਲੋਕਾਂ ਨੇ ਕਹਿਣਾ ਸੀ ਤੁਹਾਡੀ ਮਤਲਬ ਤੁਸੀਂ ਬਾਹਲਾ ਸਿਆਣਾ ਵਾ, ਤਾਂ ਬੇਬੇ ਸਾਡੀ ਦੀ ਉਮਰ ਸੌ ਸਾਲ ਦੇ ਨੇੜੇ ਤੇੜੇ ਆ। ਵੀ ਯਾਰ ਜਿਉਂਦਿਆਂ ਦੀ ਠੀਕ ਆ, ਤੁਸੀਂ ਮਾਪਿਆਂ ਦੇ ਜਾਣ ਤੋਂ ਬਾਅਦ ਚ ਉਹਨਾਂ ਨੂੰ ਰੋਟੀ ਖਵਾਉਣੀ ਖਵਾਓ, ਨਹੀਂ ਖਵਾਉਣੀ ਨਾ ਖਵਾਓ, ਤੁਹਾਡੀ ਸ਼ਰਧਾ ਵਾ। ਪਰ ਜੇ ਜਿਉਂਦਿਆਂ ਦੀ ਕਦਰ ਨਹੀਂ ਕੀਤੀ ਫੇਰ ਕੋਈ ਹੱਕ ਨਹੀਂ ਬਈ। ਐਵੇਂ ਭੋਗਾਂ ਤੇ ਇੰਨੇ ਇੰਨੇ ਖਰਚੇ ਕਰਨ ਨਾਲੋਂ ਉਹੀ ਕਿਤੇ ਹੋਰ ਲੋੜਵੰਦ ਨੂੰ ਦੇ ਦਿਓ, ਜਾਂ ਉਹੀ ਉਹਨਾਂ ਦੇ ਜਿਉਂਦਿਆਂ ਤੇ ਲਾ ਦਿਓ।
ਆਹ।
ਜੇ ਤੁਹਾਡੇ ਕੋਲ ਚਾਰ ਪੈਸੇ ਜ਼ਿਆਦੇ ਆ ਤਾਂ ਉਹ ਖਰਚੇ ਫਾਲਤੂ ਕਰਨ ਨਾਲੋਂ ਤੁਸੀਂ ਕਿਸੇ ਲੋੜਵੰਦ ਦੀ ਹੈਲਪ ਕਰ ਦੋਗੇ, ਗਰੀਬ ਦੀ ਕਰ ਦਿਓ ਯਾਰ, ਹੈਂ?
ਆਹ।
ਜਿਹੜੇ ਜਿਹੜੇ ਕਿਸੇ ਗ੍ਰੰਥੀ ਤੋਂ ਪਾਠ ਕਰਾਉਣਾ, ਉਹਨੂੰ ਭੇਟਾ ਵੱਧ ਦਿਓ ਵੀ ਬਈ ਸ਼ੁੱਧ ਪਾਠ ਕਰਨਾ, ਅਸੀਂ ਬਹਿ ਕੇ ਸੁਣਨਾ, ਫੇਰ ਹੀ ਭਾਵ ਆ ਵੀ, ਕਿਉਂਕਿ ਜਦੋਂ ਚੀਜ਼ ਚਲਿਆ ਜਾਂਦਾ ਪਾਠ ਕਰਾਉਣ ਦਾ ਮਤਲਬ ਤਾਂ ਇਹੀ ਆ ਵੀ ਘਰ ਦੇ ਸੁਣਨ ਤੇ ਉਹਨਾਂ ਦੇ ਮਨ ਨੂੰ ਟਿਕਾ ਆਵੇ, ਐਵੇਂ ਹੀ ਹੈ ਨਾ।
ਹਾਂ। ਆਹ। ਆਹ। ਹਾਂ।
ਮਹਾਰਾਜ ਕਹਿੰਦੇ ਆ ਨਾ, ਜੀਵਤ ਪਿੱਤਰ ਨਾ ਮਾਨੈ ਕਊ, ਮੂਏ ਸਰਾਧ ਕਰਾਹੀ। ਵੀ ਜਿਉਂਦਿਆਂ ਦੀ ਕਈ ਬੰਦੇ ਕਦਰ ਨਹੀਂ ਕਰਦੇ, ਜਿਉਂਦਿਆਂ ਨੂੰ ਆਪਾਂ ਪੁੱਛਦੇ ਨਹੀਂ, ਮਗਰੋਂ ਫਿਰ ਸਰਾਧ ਵੀ ਕਰਾਉਂਦੇ ਆ, ਮਗਰੋਂ ਫਿਰ ਵੱਡੇ ਵੱਡੇ ਲੰਗਰ ਲਾਉਂਦੇ ਆ, ਲੋਕਾਂ ਨੂੰ ਵਿਖਾਉਂਦੇ ਆ।
ਹਾਂ ਹਾਂ ਹਾਂ
ਵੀ ਉਹ ਤਾਂ ਕਰ ਸਕਦੇ ਆ ਆਪਾਂ ਜੇ ਜਿਉਂਦਿਆਂ ਦੀ ਕਦਰ ਕੀਤੀ ਆ।
ਅੱਛਾ।
ਫੇਰ ਕਰਨ, ਫੇਰ ਉਹਨਾਂ ਨੂੰ ਸਜਦਾ, ਫੇਰ ਠੀਕ ਆ, ਕੋਈ ਨਹੀਂ, ਫੇਰ ਆਪਦੀ ਸ਼ਰਧਾ ਨਾਲ ਭਲਾ ਜੋ ਮਰਜ਼ੀ ਕਰ ਲਓ।
ਹਾਂ, ਪਰਮਾਤਮਾ ਸੁਮੱਤ ਲਾਵੇ।
ਹਾਂ, ਸੋ ਇਸ ਕਰਕੇ ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ, ਜੇ ਗੱਲ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।